ਹਾਂਜੀ ਹਾਂਜੀ।
ਸਾਰੇ ਬਲੌਗਰ ਚੱਕਣੇ ਆ ਪੁੱਤ ਬਾਈ ਮੇਰੇ ਆ, ਤੂੰ ਤਾਂ ਆਪਦੇ ਜਵਾਕ ਪਾ ਲਾ।
ਕੋਈ ਨਾ ਜੀ, ਕੋਈ ਨਾ, ਨਹੀਂ ਬਣਾਉਂਦੇ ਫਿਰ ਆਪਾਂ।
ਹਾਂ, ਅੱਜ ਤੋਂ ਬਾਅਦ ਤੇਰੀ ਕੋਈ ਜੀ
ਬਣਾਉਣੇ ਆ ਤੇਰੇ ਬਲੌਗ, ਮੰਨ ਜਾਂਦਾ ਕੀ ਹੋਇਆ ਇਹਨੂੰ?
ਆ ਚੱਲੀਏ।
ਹਾਂ।
ਤੇ ਨਾ ਛੱਡਦੀ।
ਅੱਜ ਰਾਤ ਨੂੰ ਕਰਾਂਗੇ ਤੇਰੇ ਕਸਰ ਪੂਰੀ ਸਾਰੀ।
ਹਾਂ, ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਪਰ ਮਾੜਾ ਮੋਟਾ ਤੁਸੀਂ ਵੀ ਦੇਖਿਆ ਕਰੋ ਯਾਰ। ਇਹ ਸਾ- ਸਾਡੇ ਗਲ ਤੇ ਡਾਂਗ ਧਰ ਦਿੰਦੇ ਹੋ ਜਣਾ ਖਣਾ ਕੇ। ਚੱਲ ਕੋਈ ਨਹੀਂ, ਆ ਜਾਓ ਬੁੱਧਵਾਰ ਨੂੰ। ਆ ਯਾਰ ਬੜਾ ਬਸ ਆਹੀ ਏਜੰਟਾਂ ਵਾਲਾ ਚੱਕਰ ਹੈ।
ਕਿਹਦਾ ਕੀ ਕਿਹਦਾ ਫੋਨ ਸੀ? ਹੁਣ
ਹੁਣ ਕੀ ਕੁਛ ਤਾਂ ਪੁੱਛ ਦੱਸ ਨਹੀਂ ਕਰਦੇ, ਸਾਰੇ ਏਜੰਟ ਤਾਂ ਗਲਤ ਵੀ ਨਹੀਂ।
ਏਜੰਟ ਸਾ ਸਾਰੇ ਏਜੰਟ ਸਾਰੇ ਏਜੰਟ ਨਹੀਂ ਗਲਤ।
ਆ ਫੇਰ ਆਈ ਜਾਂਦਾ, ਚੱਲ ਬਾਅਦ ਚ। ਹਾਂ,
ਵੀ ਕੁਛ ਗਲਤ ਆ ਲੋਕ ਵੀ ਪੈਸੇ ਦੇਈ ਜਾਂਦੇ, ਅੱਖਾਂ ਮੀਚ ਕੇ ਦੇਈ ਜਾਂਦੇ ਆ ਭਰਾਵਾ, ਵੀ ਮਾੜਾ ਮੋਟਾ ਉਹਨਾਂ ਦੀ ਕੋਈ ਦੇਖ ਤਾਂ ਲਿਆ ਕਰਨ ਕੋਈ।
ਹਾਂ, ਵੀ ਕਿਹੜਾ ਲਾਇਸੈਂਸ ਬਣਿਆ, ਕਿਹੜਾ ਕੋਈ ਕਿਵੇਂ ਭੇਜਦਾ, ਕੋਈ ਕਿਵੇਂ ਭੇਜ।
ਵੀ ਹੁਣ ਤਾਂ ਹਾਂ, ਹੁਣ ਤਾਂ ਮੋਬਾਇਲ ਤੇ ਨੰਬਰ ਭੇਜਦੇ ਆ, ਵੀ ਇਹ ਵੀ ਦੇਖ ਲਿਆ ਕਰਨਗੇ ਕਿ ਵੀ ਇਕੱਲਾ ਆ, ਕੁਛ।
ਹਾਂ, ਹੁਣ ਸਾਰਾ ਕੁਝ ਹੁੰਦਾ। ਹੂੰ। ਬਾਕੀ ਊਂ ਇੱਕ ਦੇਖਿਆ ਜਾਵੇ ਜੇ ਆਪਣਾ ਸਰਕਾਰ ਸਾਥ ਜਾਂ ਲੋਕ ਆ ਹਨਾ, ਸਾਰਿਆਂ ਦਾ ਸ- ਸਹਿਯੋਗ ਚਾਹੀਦਾ।
ਹਾਂ, ਸ- ਸਹਿਯੋਗ ਸਾਰਿਆਂ ਦਾ ਚਾਹੀਦਾ, ਸਰਕਾਰ ਦਾ ਵੀ, ਜਿਹੜਾ ਕੋਈ ਮਾੜਾ ਕਰਦਾ ਉਹਦੇ ਤੇ ਮਾੜਾ ਹੋਵੇ, ਜਿਹੜਾ ਕੋਈ ਸਹੀ ਆ ਉਹਨੂੰ ਸਹੀ ਕਿਹਾ ਜਾਵੇ, ਬਸ ਇਹ ਹੋਣਾ ਚਾਹੀਦਾ।
ਹਾਂ, ਉਹਦੇ ਮਾੜਾ ਹੋਵੇ, ਜਿਹੜਾ ਕੋਈ ਚੰਗਾ ਕਰਦਾ ਉਹਦੇ ਵਾਸਤੇ ਚੰਗਾ, ਵੀ ਸਾਰਿਆਂ ਨੂੰ ਇੱਕ ਤੱਕੜੀ ਨਾ ਤੋਲਿਆ ਜਾਵੇ।
ਹਾਂ ਹਾਂ, ਸਾਰੇ ਵੀ ਸਾਰੇ ਮੁਲਾਜ਼ਮ ਵੀ ਨਹੀਂ ਮਾੜੇ, ਸ- ਸਰਕਾਰ ਵੀ ਨਹੀਂ ਮਾੜੀ, ਨਾ ਸਰਕਾਰ ਇਹ ਹੁਣ ਹੂੰ, ਕਾਹਦੀ ਮਾੜੀ ਹੁਣ ਜੋ ਉਹ ਸਰਕਾਰ ਨੂੰ ਕੀ- ਕਿਸੇ ਸਰਕਾਰਾਂ ਨੂੰ ਕੀ ਪਤਾ ਵੀ ਕੌਣ ਕਿਹਨੂੰ ਪੈਸੇ ਦੇਈ ਜਾਂਦਾ।
ਸਰਕਾਰ ਤਾਂ ਕਾਹਦੀ ਮਾੜੀ ਹੈ, ਗੱਲ ਕਰ ਹੁਣ। ਵਿੱਚ ਲੋਕ ਵੀ ਮਾੜੇ ਆ, ਲੋਕ ਐ ਮਾੜੇ ਆ, ਚੱਕ ਕੇ ਏਜੰਟਾਂ ਨੂੰ ਪੈਸੇ ਫੜਾ ਦਿੰਦੇ, ਨਾ ਕੋਈ ਪੁੱਛ ਨਾ ਦੱਸ ਵੀ ਤਾਂ ਉੱਥੋਂ ਮੁੜਿਆ ਏਅਰਪੋਰਟਾਂ ਤੋਂ ਜਾ ਜਾ ਕੇ।
ਹਾਂ, ਨਾ ਪੁੱਛ ਨਾ ਦੱਸ। ਹਾਂ, ਉਹ ਵੀਜ਼ਾ ਕਿਸੇ ਕਿਤੋਂ ਦਾ ਹੋਰ ਲਵਾਉਣਾ ਹੁੰਦਾ, ਲਾ ਕਿਤੋਂ ਦਾ ਹੋਰ ਦਿੰਦੇ ਆ।
ਹੂੰ ਹੂੰ।
ਵਿੱਚ ਜਿਹੜੇ ਮਾੜੇ ਏਜੰਟ ਆ ਉਹਨਾਂ ਨੂੰ ਤਾਂ ਫਿਰ ਇਹੀ ਕਰਨਾ ਹੁੰਦਾ ਪੈਸੇ।
ਪਰ ਉਹ ਸਰਕਾਰਾਂ ਥੋੜਾ ਜਿਹਾ ਆਪਣੇ ਨਾਲ ਵੀ ਧੱਕਾ ਕਰ ਜਾਂਦੀਆਂ। ਆਪਾਂ ਤਾਂ ਲੋਕਾਂ ਦੀ ਹੈਲਪ ਕਰਦੇ ਆ, ਆਪਾਂ ਤਾਂ ਕੋਈ ਮਾੜਾ ਨਹੀਂ ਕਰਦੇ।
ਹੂੰ। ਹਾਂ। ਹੂੰ।
ਤੂੰ ਲਾ ਲਾ ਮੇਰੇ ਤੇ ਕੈ ਪਰਚੇ ਹੋ ਗਏ।
ਪਰਚੇ ਤੇਰੇ ਤੇ ਐ ਵੀ ਆ ਯਾਰ ਵੀ ਤੂੰ ਸਤਾਇਆ, ਲੋਕ ਫਿਰ ਮਗਰ ਵੀ ਨਹੀਂ ਲੱਗਦੇ ਜਦੋਂ ਪਰਚੇ ਪੈ ਜਾਂਦੇ ਆ।
ਹਾਂ, ਫਿਰ ਮਗਰ ਨਹੀਂ ਜਾਂਦੇ, ਇਹ ਚੱਕਰ ਹੈ।
ਹੂੰ। ਹੂੰ, ਐ ਆ ਨਾ ਵੀ ਮਾੜਾ ਜਿਹਾ ਬਚ ਹੂੰ, ਬਚ ਕੇ ਰਿਹਾ ਕਰੋ ਭਾਈ।
ਚੱਲ ਖੜੀ ਜਾਣ ਨਾਲ ਇੰਨੀ ਬਹੁਤ ਆ। ਬਾਅਦ ਚ ਕੇ ਤਾਂ ਹੁਣ ਕੀ, ਜੇ ਨਹੀਂ ਜਾਂਦੇ ਤਾਂ ਤਾਂ ਵੀ ਹੈ, ਅਗਲਾ ਆਸ ਕਰਕੇ ਤੋਂ ਆਉਂਦਾ।
ਹੂੰ। ਹਾਂ। ਹੂੰ, ਚੱਲ ਆ ਜਾਓ ਬਾਹਰ ਬਹਿੰਦੇ ਆ ਦੋ ਮਿੰਟ, ਆ ਜਾ ਉੱਥੇ ਬਾਹਰ ਧੁੱਪ 'ਚ ਬਹਿੰਦੇ ਆ ਜਾ ਦੋ ਮਿੰਟ।
ਚੱਲ ਚਲੋ, ਉੱਥੇ ਆਉਣਾ ਵੀ ਸੀਗਾ ਕਿਸੇ ਨੇ, ਆਉਂਦਾ।
ਹਾਂ, ਆ ਜਾ ਉੱਥੇ, ਨਾਲੇ ਧੁੱਪ 'ਚ ਬਹਿੰਦੇ ਆ ਦੋ ਮਿੰਟ ਬਾਹਰ ਆ ਜਾ, ਕਰਦੇ ਹਾਂ ਕੋਈ ਗੱਲਬਾਤ।
ਚਲੋ, ਹੋਰ ਅੱਜ ਮਸਾਂ ਟਾਈਮ ਮਿਲਿਆ ਦਸ ਮਿੰਟ ਘਰੇ ਬੈਠਣ ਦਾ, ਨਹੀਂ ਤਾਂ ਬਾਹਰ ਹੀ ਤੁਰੇ ਫਿਰਦੇ ਰਹਿੰਦੇ। ਹਾਂ, ਇੱਥੇ ਵਧੀਆ ਉੱਥੋਂ ਨਾਲੋਂ ਹਨਾ ਬੈਠਣ ਦਾ।
ਹੋਰ ਫਸਲ ਬੜੀ ਐਤਕੀ ਠੰਡ ਬਹੁਤ ਪੈ ਗਈ ਯਾਰ।
ਠੰਡ ਤਾਂ ਪੁੱਛ ਨਾ, ਮਾਰ ਤੇ ਠੰਡ ਨੇ ਰਹਿਤੀ।
ਬਹੁਤ ਠੰਡ ਪਈ ਯਾਰ ਕਿਹੜਾ।
ਹੋਰ ਹੋਰ ਕੀ ਹਾਲ ਆ ਬਾਈ?
ਹੋਰ ਸਿੱਧੂ ਸਾਹਿਬ ਕਿਵੇਂ ਹੋ? ਵਧੀਆ ਜੀ ਵਧੀਆ।
ਹੂੰ।
ਹੋਰ ਬਾਈ ਜੀ ਕੀ ਹਾਲ ਚਾਲ ਹੈ?
ਹੋਰ ਬੈਠੇ
ਕੀ ਬਣਾਈ ਜਾਂਦੇ ਹੋ?
ਬਸ ਬੈਠੇ ਜੀ, ਬੈਠੋ।
ਹੋਰ ਠੀਕ ਆ? ਕੁਛ ਨਹੀਂ, ਬਸ ਅੱਜ ਮਸਾਂ ਟਾਈਮ ਮਿਲਿਆ ਸੀ।
ਹੋਰ
ਬਸ ਬੈਠੇ।
ਲੈ ਬਹਿ ਜਾ, ਕੋਈ ਨਹੀਂ।
ਹੋਰ ਸੁਣਾਓ?
ਵਧੀਆ, ਤੁਸੀਂ ਅੱਜ ਕਿਵੇਂ ਆਉਣਾ ਹੋਗੇ?
ਨਵੀਂ ਤਾਜੀ? ਬਸ ਮੈਂ ਕਿਹਾ ਮਾਰਿਆ ਕਿਹੜਾ।
ਚਾਹ ਪਾਣੀ ਜਾ ਕੇ ਕਿਆ ਬਈ ਫਿਰ?
ਯਾਦ ਯਾਦ ਕਰਦੇ ਤੁਹਾਨੂੰ ਚਾਹ ਪਾਣੀ ਦਾ ਬਸ।
ਕਿਉਂ?
ਠੀਕ ਹੈ ਚਾਹ ਪਾਣੀ।
ਉਹ ਪੀ ਲਓ, ਇਕੱਠੀ ਪੀ ਲਾਂਗੇ।
ਥਾਣੇ ਚੱਲ, ਥਾਣੇ ਥਾਂ ਥਾਣੇ ਚੱਲਦਾ ਦਸ ਮਿੰਟ ਕੰਮ ਆ ਤੇਰੇ ਤੇ।
ਹਾਂ।
ਚਾਹ ਪਾਣੀ ਥਾਣੇ ਪਿਆਵਾਂਗੇ ਤੈਨੂੰ, ਉਹ ਇਕੱਠੀ ਪੀ ਲਾਂਗੇ ਇੱਥੇ।
ਇਹ ਜਿਹਾ ਕੀ ਕੰਮ ਆ?
ਬਸ ਪੁੱਛ ਦੱਸ ਕਰਨੀ ਆ ਮਾੜੀ ਜੀ, ਹੁਣ ਮੋੜ ਦਿਆਂਗੇ।
ਚੱਲ ਬਾਏ।
ਚੱਲ ਕੋਈ ਨਹੀਂ ਬਈ, ਆ ਲੈ ਫੋਨ ਫਿਰ, ਮੈਂ ਆਇਆ, ਠੀਕ ਹੈ? ਫੋਨ ਰੱਖੀ ਆਪਦੇ ਕੋਲ।
ਬਸ ਹੁਣ ਬਸ ਹੁਣ ਮੋੜ ਦੇਣੇ ਦੋ ਮਿੰਟ ਆ।
ਚੱਲ ਕੋਈ ਗੱਲ ਨਹੀਂ, ਆਇਆ ਮੈਂ।
ਹਾਂ, ਹੋਰ ਠੀਕ ਹੈਗਾ ਸਾਲਾ ਪਰਿਵਾਰ?
ਹਾਂ ਹਾਂ, ਵਧੀਆ ਵਧੀਆ ਵਧੀਆ।
ਠੀਕ ਹੈ। ਚਲੋ ਚਲੋ, ਦੋ ਮਿੰਟ ਹੀ ਕੰਮ ਵਾਲਾ ਨਹੀਂ ਆਪਾਂ, ਮਾੜੀ ਪੁੱਛ ਦੱਸ ਕਰਕੇ ਛੱਡ ਦਿਆਂਗੇ।
ਚੱਲ ਕੋਈ ਨਹੀਂ।
ਚਲੋ।
ਅੱਜ ਤੁਰਕੀ ਆ ਗਏ?
ਨਾ, ਗੱਡੀ ਖੜੀ ਹੈ ਮੋੜ ਤੇ।
ਚਲੋ ਆਪਾਂ ਉਹ ਲੈ ਚੱਲਦੇ ਆਂ ਆਪਣੇ ਵਾਲੀ ਹੈ।
ਚੱਲ। ਨਾ ਨਾ, ਗੱਡੀ ਗੱਡੀ ਖੜੀ ਹੈ ਮੋੜ ਤੇ, ਗੱਡੀ ਖੜੀ ਹੈ ਮੋੜ ਤੇ।
ਚੱਲ ਦੇਖ
ਆ ਜਾ ਭਰਾਵਾ ਓਏ।
ਆ ਕਿੱਥੇ ਯਾਰ, ਇੱਥੇ ਪਤਾ ਨਾ ਕਮਾਲ ਆ ਯਾਰ।
ਉਹ ਉਹ ਲੰਗਰ ਲਾਇਆ ਅੰਦਰ ਆ, ਤੇਰੀ ਥਾਲੀ ਨਹੀਂ ਲਾਉਣੀ ਲੰਗਰ ਤੇ ਯਾਰ। ਉਰੇ ਆ, ਉਰੇ।
ਹਾਂਜੀ।
ਹੁਣ ਕਰਨਾ ਹਿਸਾਬ ਕਿਤਾਬ ਇਹਦੇ ਨਾਲ, ਠੀਕ ਹੈ?
ਠੀਕ ਹੈ ਬਾਈ, ਠੀਕ।
ਆ ਜਾ।
ਚਲੋ।
ਤੈਨੂੰ ਬਹੁਤ ਵਾਰ ਸਮਝਾਤਾ, ਤੂੰ ਬੰਦਾ ਬਣਿਆ ਨਹੀਂ ਮਿੱਤਰਾ।
ਓ ਯਾਰ ਦੇਖ, ਆਪਣਾ ਖਾਣਾ ਪੀਣਾ ਰੋਜ਼ ਇਕੱਠੇ।
ਉਹ ਖਾਣੇ ਪੀਣੇ ਦਾ ਇਕੱਠੇ, ਸਾਨੂੰ ਵੀ ਤਾਂ ਹੁਕਮ ਆਉਂਦਾ।
ਹੁਕਮਾਂ ਤੇ ਦੇਖਿਆ ਕਰੋ ਨਾ ਮਾੜਾ ਮੋਟਾ, ਵੀ ਸਿਸਟਮ ਨਾਲ ਚੱਲਿਆ ਕਰੋ ਯਾਰ।
ਸਿਸਟਮ ਨਹੀਂ ਚੱਲਦੇ ਯਾਰ ਅਸੀਂ ਸਾਰੇ ਤਾਂ ਨਹੀਂ ਮਾੜੇ ਹੁੰਦੇ, ਤੂੰ ਸਾਰਿਆਂ ਨੂੰ ਚੱਕੀ ਨੇ ਇੱਕ ਪੱਟੇ ਚੱਕੀ ਨੇ।
ਹੂੰ। ਨਹੀਂ ਨਹੀਂ, ਸਾਰਿਆਂ ਨੂੰ ਮੈਂ ਸਾਰਿਆਂ ਨੂੰ ਕਹਿਣਾ।
ਤੂੰ ਤਾਂ ਹਕਰ ਆਏ ਆ ਫਲਾਣੇ ਸਾਰੇ ਸਿਸਟਮ ਨੂੰ ਕਹਿਣਾ ਤੂੰ। ਗੱਲ ਸੁਣ ਲਾ, ਹੁਣ ਤੇਰੇ ਡਾਂਗ ਫਿਰ ਮਿੱਤਰਾ, ਹੁਣ ਤੈਨੂੰ ਉੱਥੇ ਹਿੱਟਾਂਗੇ, ਮੁੜ ਕੇ ਤੈਨੂੰ ਪਾਣੀ ਨਹੀਂ ਦੱਸੇਗਾ। ਕਈ ਵਾਰੀ ਸਮਝਾ ਤੈਨੂੰ, ਗੱਲ ਸੁਣ, ਕਈ ਵਾਰੀ ਸਮਝਾ ਤੈਨੂੰ ਹੈ ਸਹੀ, ਹੁਣ ਬੋਲ ਵੀ ਨਿਕਲਦਾ।
ਦੱਸ। ਮੈਂ ਜਾਊਂ ਯਾਰ।
ਅੱਛਾ, ਤੂੰ ਬਚਾਈ ਆਉ ਜਾ ਬਚਾ ਇਹਨੂੰ।
ਹਾਂ, ਸਾਰਾ ਸਾਰਾ ਪੰਜਾਬ ਨਾਲ ਆ, ਕਿੱਥੇ ਗਏ ਤੁਸੀਂ? ਸਾਰਾ ਪੰਜਾਬ ਨਾਲ ਜਾਊ ਮੇਰਾ, ਜਿੱਥੇ ਮਰਜ਼ੀ ਲੈ ਜਾ, ਜਿਹੜੀ ਮਰਜ਼ੀ ਜੇਲ੍ਹ ਚ ਛੱਡ ਜਾ, ਮੈਂ ਡਰਦਾ।
ਬਾਹਰ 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 ਪਿਆ ਤੈਨੂੰ।
ਪੀਂਦਾ ਨਹੀਂ ਜੀ।
ਹੈਲੋ, ਉਹ ਚਾਹ ਪਾਣੀ ਪੀ ਲਾ, ਰੋਟੀ ਰਾਟੀ ਖਾ ਲਾ।
ਹਾਂ, ਮੈਂ ਕੁਛ ਨਹੀਂ ਖਾਂਦਾ, ਮੈਂ ਭੁੱਖਾ ਮਰ ਜੂ ਯਾਰ ਪੇਸ਼ ਪੰਜਾਬ ਦੀ ਖਾਤਰ, ਠੀਕ ਹੈ?
ਅੱਛਾ ਅੱਛਾ, ਫਿਰ ਗੱਲ ਸੁਣ ਲਾ, ਅੱਜ ਰਾਤ ਨੂੰ ਤੈਨੂੰ ਕਰਾਉਣੇ ਆ।
ਦੇਸ਼ ਵਾਸਤੇ। ਹਾਂ ਹਾਂ, ਕਰਾ ਦੀ ਯਾਰ, ਜੋ ਮਰਜ਼ੀ ਕਰ ਲਈ।
ਕੋਈ ਗੱਲ ਨਹੀਂ, ਅੱਜ ਅੱਜ ਰਾਤ ਨੂੰ ਕਰਾਂਗੇ ਤੇਰੇ ਕਸਰ ਪੂਰੀ ਸਾਰੀ।
ਹੋਰ ਕਿੱਥੇ ਸਿੱਟਣਾ ਸਿੱਟਦੀ, ਮੈਂ ਡਰਦਾ ਯਾਰ।
ਹਾਂ ਚੱਲ ਓਏ ਚੱਲ।
ਹਾਂਜੀ। ਉਹ ਤਾਂ ਜੀ ਮ- ਰਿਸ਼ਤੇਦਾਰ ਨੇ ਚੱਕਿਆ ਸੀ ਜੀ। ਮੈਂ ਤਾਂ ਹੀ ਪਾਉਂਗਾ ਜੀ। ਕੋਈ ਨਹੀਂ, ਜਿਹੜਾ ਕੋਈ ਕਰਨਾ ਕਰ ਲਿਓ ਜੀ। ਰਣਜੀਤ ਥਾਣੇਦਾਰ ਬੋਲਦੇ ਹੋ ਜੀ? ਹਾਂ ਜੀ। ਹਾਂ ਜੀ। ਜਵਾਕ ਤਾਂ ਪਲੀ ਜਾਣਗੇ ਜੀ।
ਸਿਸਟਮ ਤੋਂ ਕੀ ਲੈਣਾ? ਸਿਸਟਮ ਕੀ ਹੁੰਦਾ ਤੈਨੂੰ ਪਤਾ?
ਕੋਈ ਨਹੀਂ, ਕੋਈ ਨਹੀਂ।
ਤੈਨੂੰ ਸਿਸਟਮ ਬਾਰੇ ਪਤਾ ਭਲਾ?
ਕੋਈ ਨਹੀਂ ਜੀ।
ਮੈਂ ਤੈਨੂੰ ਇੱਕ ਦੁਬਾਰੇ ਕਹੀ ਨਾ, ਤੂੰ ਰਹਿਣ ਦੇ, ਇਹ ਕੰਮ ਨਾ ਕਰ।
ਕੋਈ ਨਹੀਂ, ਕੋਈ ਨਹੀਂ ਜੀ।
ਚੱਲ ਕੋਈ ਨੀ, ਤਾਂ ਅਸੀਂ ਦੱਸਾਂਗੇ ਤੈਨੂੰ।
ਠੀਕ ਹੈ ਜੀ।
ਉੱਤੇ ਚੜਿਆ ਪਿਆ ਹੈ।
ਦੇਖ ਲਓ ਸਰ, ਫਿਰ ਕੰਮ ਤਾਂ ਕਰਨਾ ਹੀ ਪਊਗਾ।
ਉਹ ਸੱਚ ਕੋ ਬਲੌਗਰ ਜੇ ਬਾਰੇ ਫੋਨ ਕੀਤਾ ਸੀ ਉਹਨੂੰ ਮੈਂ, ਉਹ ਤਾਂ ਕਹਿੰਦਾ ਮੈਂ ਤਾਂ ਹੀ ਚੱਲੂਗਾ।
ਹਾਂ ਹਾਂ। ਠੀਕ ਹੈ।
ਸਾਹਮਣਾ ਕਰਾਂ ਗੱਲ।
ਹਾਂਜੀ।
ਹੈਲੋ, ਸਤਿ ਸ੍ਰੀ ਅਕਾਲ ਜੀ। ਉਹਦਾ ਬਲੌਗਰ ਮੰਨ ਨਹੀਂ ਰਿਹਾ ਜੀ, ਕਹਿੰਦਾ ਮੈਂ ਤਾਂ ਹੀ ਚੱਲੂਗਾ। ਹਾਂ ਹਾਂ, ਕਹਿੰਦਾ ਮੈਂ ਤਾਂ ਹੀ ਚੱਲੂ ਜੀ। ਚੱਕ ਲਈਏ ਫਿਰ ਜੀ? ਠੀਕ ਹੈ ਜੀ, ਚੱਕ ਲਿਆਉਣੇ ਜੀ। ਓਕੇ।
ਜਮਾ ਲੋਟ ਆ। ਚੱਲ।
ਕੀ ਕਰਦਾ ਹੁੰਦਾ ਅੱਜ ਕੱਲ੍ਹ ਫਿਰ?
ਬਸ ਕੁਛ ਨਹੀਂ, ਘਰੇ ਹੁੰਦੇ ਆ।
ਅੱਛਾ, ਹੋਰ?
ਹੂੰ, ਵਧੀਆ ਬਸ।
ਕਿਹੜਾ ਹੈ?
ਮੈਂ ਆ ਜੀ।
ਉਹ ਤੈਨੂੰ ਫੋਨ ਕਰਿਆ ਸੀ, ਆਕੜਦਾ ਸੀ।
ਹਾਂ ਜੀ।
ਚੱਲ ਥਾਣੇ ਚੱਲ, ਪਵਾਉਣੇ ਤੇਰੇ ਬਲੌਗ। ਆ ਜਾ ਆ ਜਾ, ਬਣਾਉਣੇ ਆ ਤੇਰੇ ਬਲੌਗ। ਮੰਨ ਜਾਂਦਾ। ਕੀ ਹੋਇਆ ਇਹਨੂੰ? ਲੈ ਮਿੱਤਰਾ, ਚਾਹ ਪਾਣੀ ਪੀ ਲਾ। ਇਹ ਛਿੱਲ ਲਾ ਦੇ ਵੱਡੇ ਬਲੌਗਰ ਦੀ।
ਠੀਕ ਹੈ ਸਰ।
ਇਹ ਭੂਤ ਚੜਿਆ ਨਾ ਕਿਹੜਾ ਯੂਟਿਊਬ ਦਾ।
ਠੀਕ ਹੈ।
ਚੱਲ।
ਹੈਲੋ।
ਲਾਡੀ।
ਹਾਂਜੀ, ਕੌਣ?
ਐਸਐਚਓ ਰਣਜੀਤ ਸਿੰਘ ਬੋਲ ਰਿਹਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ, ਕਿਵੇਂ ਹੋ?
ਵਧੀਆ ਜੀ ਵਧੀਆ, ਤੁਸੀਂ ਦੱਸੋ ਕਿਵੇਂ ਯਾਦ ਕੀਤਾ ਮਾਲਕੋ?
ਵਾਹ ਕੋ ਯਾਦ ਕੀਤਾ, ਬਲੌਗ ਜੇ ਬਾਹਲੇ ਪਾਉਣਾ ਅੱਜ ਕੱਲ੍ਹ।
ਬਲੌਗ ਤਾਂ ਜੀ ਤੁਹਾਨੂੰ ਪਤਾ ਹੀ ਹੈ ਫਿਰ, ਕੰਮ ਧੰਦਾ ਆਪਦੀ ਰੋਜ਼- ਰੋਜੀ ਰੋਟੀ ਚੱਲਦੀ ਰਹਿੰਦੀ ਹੈ।
ਫਿਰ ਰੋਜੀ ਰੋਟੀ ਨੂੰ ਬਲੌਗ ਹੋਰ ਵੀ ਹੈ ਕੋਈ, ਆਪਦੇ ਘਰ ਦਾ ਨਿੱਜੀ ਪਾਲਿਆ ਕਰੋ, ਕੋਈ ਹੋਰ ਖੇਤਾਂ ਖੁੱਤਾਂ ਦੇ ਪਾਲਿਆ ਕਰੋ ਵੀ ਸਾਡੇ ਕੋਲ ਜ਼ਰੂਰ ਸਿਸਟਮ ਦੇ ਖਿਲਾਫ ਜ਼ਰੂਰ ਪਾਉਣੇ ਆ।
ਉਹ ਬਸ ਜੀ ਜਿਵੇਂ ਮਾਹੌਲ ਚੱਲੀ ਜਾਂਦਾ, ਬਸ ਅਸੀਂ ਬਣਾਈ ਜਾਂਦੇ ਹਾਂ ਉਵੇਂ।
ਦੇਖ ਲਾ ਜਵਾਕ ਪਾਲ ਲਾ, ਸਾਡੇ ਤਾਂ ਇੱਕ ਵਾਰ ਸਾਰੇ ਨਹੀਂ, ਤੂੰ ਬਲੌਗਰ ਸਾਰੇ ਚੱਕਣੇ ਹੁਣ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਮੇਰੀ ਗੱਲ ਸੁਣ, ਜਿਹੜੇ ਮਤਲਬ ਵੀਡੀਓ ਪਾਉਂਦੇ ਸਿਸਟਮ ਦੇ ਖਿਲਾਫ, ਸਾਰੇ ਬਲੌਗਰ ਚੱਕਣੇ ਆ ਪੁੱਤ ਭਾਈ ਮੇਰਿਆ, ਤੂੰ ਤਾਂ ਆਪਦੇ ਜਵਾਕ ਪਾਲ ਲਾ।
ਹਾਂਜੀ ਹਾਂਜੀ। ਕੋਈ ਨਾ ਜੀ, ਕੋਈ ਨਾ, ਨਹੀਂ ਬਣਾਉਂਦੇ ਫਿਰ ਆਪਾਂ।
ਹਾਂ, ਅੱਜ ਤੋਂ ਬਾਅਦ ਤੇਰੀ ਕੋਈ ਜੀ ਬਲੌਗ ਨਹੀਂ ਹੋਣਾ ਚਾਹੀਦਾ, ਠੀਕ ਹੈ ਨਾ?
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਨਹੀਂ ਪਾਉਂਦੇ।
ਹਾਂ, ਦੀ ਰਿਕਾਰਡਿੰਗ ਹੈ ਤੇ ਫਿਰ ਐਂ ਨਾ ਕਹੀਂ ਚੱਕ ਕੇ ਲੈ ਗਏ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਨਹੀਂ ਬਣਾਉਂਦੇ।
ਹਾਂ, ਮੁੜ ਕੇ ਸਾਰੀ ਉਹ ਥਾਣੇ 'ਚ ਬੈਠਾ ਰਹੇਗਾ, ਜਵਾਕ ਰੁੱਲ ਜਾਣਗੇ।
ਨਹੀਂ ਨਹੀਂ, ਨਹੀਂ ਬਣਾਉਂਦੇ ਜੀ, ਠੀਕ ਹੈ।
ਹਾਂ, ਤੇ ਜਿਹੜੇ ਤੈਨੂੰ ਕਮੈਂਟ ਜੇ ਕਰਦੇ ਨਾ, ਕੋਈ ਨਹੀਂ ਤੇਰੇ ਨਾਲ ਮਗਰ ਤੁਰਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਤਾਂ ਹੈਗਾ।
ਇਹ ਤਾਂ ਹੁਣੀ ਕਹਿੰਦੇ ਚੱਕ ਦੇ ਧਰ ਦੇ, ਮੁੜ ਕੇ ਕੋਈ ਨਹੀਂ ਮਗਰ ਤੁਰਦਾ, ਆਪਦੇ ਘਰਦਿਆਂ ਤੋਂ ਬਿਨਾਂ ਕੋਈ ਨਹੀਂ ਤੁਰਦਾ ਬਾਈ।
ਠੀਕ ਹੈ ਜੀ, ਠੀਕ ਹੈ।
ਓਕੇ।
ਓਕੇ ਜੀ, ਓਕੇ।
ਹਾਂ, ਇੱਕ ਥਾਣਾ ਬਣ ਗਿਆ। ਓਕੇ, ਧੰਨਵਾਦ।
ਠੀਕ ਹੈ ਜੀ।
Hello, good morning sir. ਹਾਂਜੀ ਹਾਂਜੀ, ਉਹ ਚੱਕ ਲੈਂਦਾ ਜੀ। ਹਾਂਜੀ ਹਾਂਜੀ, ਅੰਦਰ ਹੀ ਹੈ ਜੀ। ਉਹ ਦੂਜਾ ਮੰਨ ਗਿਆ ਜੀ, ਉਹ ਕਹਿੰਦਾ ਮੈਂ ਨਹੀਂ ਪਾਉਂਦਾ ਅੱਗੇ ਤੋਂ ਜੀ। ਹਾਂਜੀ ਹਾਂਜੀ। ਕਿਹਨੂੰ ਜੀ?
ਅੱਛਾ ਜੀ, ਇੱਕ ਵਾਰੀ ਫੋਨ ਕਰਕੇ ਸਮਝਾ ਦਿੰਦੇ ਆ ਜੀ। ਕਰਤਾ ਫੋਨ ਤੁਸੀਂ? ਅੱਛਾ ਜੀ, ਚੱਕ ਲਿਆਉਣੀ, ਚੱਕ ਲੈਣ ਜਾਂਦੇ, ਚੱਕ ਲਿਆਉਣੀ। ਲੈ ਮਿੱਤਰਾ, ਬਲੌਗਰਾਂ ਦੀ ਵਾਰੀ ਲੱਗ ਗਈ ਹੁਣ।
ਇਹ ਧੱਕਾ ਸਰ ਜੀ ਇਹ ਤਾਂ।
ਓਏ ਆਪਣਾ ਕਿੱਥੋਂ ਫੋਨ ਆਈ ਜਾਂਦਾ ਤੈਨੂੰ ਹੁਣ। ਮੇਰਾ ਵੀ ਜੀ ਨਹੀਂ ਕਰਦਾ ਛੱਡਦਾ, ਐ ਜੀ ਕਰਦਾ ਸ਼ੋ ਨੌਕਰੀ ਛੱਡ ਕੇ ਵਗ ਜਾਈਏ ਯਾਰ। ਉਹ ਆਪਣੇ ਭਰਾਵਾਂ ਨੂੰ ਚੱਕ ਚੱਕ ਕਰੀ ਅੰਦਰ ਦੇਈ ਜਾਂਦੇ ਯਾਰ ਹਨਾ।
ਓਕੇ ਸਰ। ਹਾਂਜੀ।
ਕਿਹਦੇ ਯਾਰ ਸੋਸ਼ਲ ਮੀਡੀਆ ਦਾ ਨਾ ਇਹ, ਸੋਸ਼ਲ ਕੋਈ ਵੀ ਕੁਝ ਵੀ ਬੋਲ ਸਕਦਾ ਯਾਰ, ਅਧਿਕਾਰ ਆ ਬੰਦੇ ਨੂੰ।
ਹਾਂ, ਅਧਿਕਾਰ ਆ।
ਇਹ ਧੱਕਾ ਨਹੀਂ ਯਾਰ।
ਧੱਕਾ ਜੀ।
ਚੱਲ ਆ ਚੱਕ ਲਿਆਉਣੇ, ਹੋਰ ਕੀ ਹੈ।
ਚਲੋ ਫਿਰ ਜਾਣੀ ਪਊਗਾ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਜੀ। ਜਿਹੜੀ ਆਪਾਂ ਇਹ ਵੀਡੀਓ ਬਣਾਈ ਹੈ, ਇਹ ਸਿਰਫ ਇੱਕ ਮਨ- ਮਨੋਰੰਜਨ ਵਾਸਤੇ ਬਣਾਈ ਹੈ ਭਰਾਵਾ, ਕਿਸੇ ਲਾ ਕੇ ਨਹੀਂ ਬਣਾਈ। ਤੇ ਕੱਲ ਨੂੰ ਕੋਈ ਕਮੈਂਟ ਕਰੇ ਬਾਈ ਤੁਸੀਂ ਐਂ ਬਣਾਤੀ, ਐਂ ਬਣਾਤੀ, ਹਨਾ। ਇਹ ਤਾਂ ਇੱਕ ਮਨੋਰੰਜਨ ਆ ਬਾਈ, ਤੇ ਕਿਸੇ ਦੇ ਲਾ ਕੇ ਨਹੀਂ ਬਣਾਈ। ਪਰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿਵੇਂ ਲੱਗੀ ਬਾਈ।
ਹਾਂਜੀ ਬਈ, ਇਹ ਨਾ ਵੀਡੀਓ ਆਏ ਨਹੀਂ ਅਗਲਾ ਕਹਿੰਦੇ ਉਹ ਬਈ ਕੋਈ ਪੁਲਿਸ ਦਿਖਾਤੀ ਜਾਂ ਉਹ ਕੁੱਟਤਾ, ਫਲਾਨਾ ਕੁੱਟਤਾ। ਅਸੀਂ ਤਾਂ ਇੱਕ ਆਪਦੇ ਮਨੋਰੰਜਨ ਵਾਸਤੇ ਬਣਾਉਂਦੇ ਨੇ ਵੀਡੀਓ, ਤੇ ਬਾਈ ਬਣ ਕੇ ਵੀਡੀਓ ਪੂਰੀ ਦੇਖਿਆ ਕਰੋ, ਦੱਬ ਕੇ ਸ਼ੇਅਰ ਕਰ ਦਿਓ ਭਰਾ ਆਪਣੇ। ਜੇ ਕੋਈ ਤੁਹਾਨੂੰ ਲੱਗੇ ਤਾਂ ਕਮੈਂਟ ਕਰਕੇ ਦੱਸ ਦਿਓ ਵੀ ਆਹ ਤੁਹਾਡੀ ਵੀਡੀਓ 'ਚ ਨੁਕਸ ਸੀਗਾ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਬਾਈ।
sidhukhetawale channel.